ਬ੍ਰਾਹਮਣ ਚੀਮੇ ਕਹਿੰਦੇ ਨੇ, ਮਹਾਰਾਜ ਤੁਸੀਂ ਨਹੀਂ ਮੈਨੂੰ ਸਾਰਨਾ, ਇਹਨਾਂ ਨੂੰ ਏਦਾਂ ਕਰੋ, ਨਜ਼ਾਰਾ ਦਿਖਾਓ ਆਪੇ, ਮੈਂ ਤੇ ਸ਼ੂਦਰ ਜਾਤੀ ਦਾ, ਮੇਰੀ ਤੇ ਨਿੰਦਾ ਹੋਵੇਗੀ, ਲੋਕ ਵੀ ਤੁਹਾਡੀ ਭਗਤੀ ਕਰਨੀ ਛੱਡ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਤ ਨਾਮਦੇਵ ਜੀ ਨੂੰ ਬਾਹੋਂ ਫੜ ਕੇ ਉਠਾ ਦਿੱਤਾ, ਬਾਹਰ ਕੱਢਿਆ ਮੰਦਰ। ਭੈਰੋ ਰਾਗ ਵਿੱਚ ਗਿਆਰਾਂ ਸੌ ਚੌਂਹਠ ਅੰਗ ਤੇ ਲਿਖਿਆ, ਰੋਸ ਕਰਕੇ ਠਾਕੁਰ ਦੁਆਰੇ ਦੇ ਪਿੱਛੇ ਜਾ ਕੇ ਭਗਤ ਨਾਮਦੇਵ ਜੀ ਬਹਿ ਗਏ। ਕਹਿੰਦੇ ਉਹ ਇੰਨਾ ਸਾਡੇ ਨਾਲ ਵਿਤਕਰਾ ਕਰਦੇ ਨੇ। ਜਿੱਦਾਂ ਜਿੱਦਾਂ ਭਗਤੀ ਨਾਮਦੇਵ ਜੀ ਭਗਤੀ ਕਰਦੇ ਆ ਨਾ, ਜੋੜਾ ਵੀ ਨਾਮਦੇਵ ਜੀ ਦੇ ਭਗਤ ਜੀ ਦੇ ਕੋਲ ਆ ਗਿਆ। ਜੋੜੇ ਦਾ ਮੂੰਹ ਭਗਤ ਜੀ ਵੱਲ ਘੁੰਮ ਗਿਆ, ਇੱਥੋਂ ਤੱਕ। ਵਸਿਆ ਪਾਰ ਬ੍ਰਹਮ ਭਗਤਾ ਮੈਂ ਗਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਣਿਆ। ਟਾਈਮ ਦੀ ਸਮਾਪਤੀ ਹੈ। ਸੁਣ ਯਾਰ ਹਮਾਰੇ ਸੱਜਣ, ਇੱਕ ਕਰੂੰ ਬੇਨੰਤੀਆ, ਤਿਸ ਮੋਹਨ ਲਾਲ ਪਿਆਰੇ ਨੂੰ ਫਿਰੋ ਖਜੰਤੀਆ। ਤੁਸੀਂ ਤਨ ਮਨ ਨਾਲ ਸੇਵਾ ਕੀਤੀ ਹੈ, ਪ੍ਰਭ ਸਿਉ ਮਨ ਲੀਨਾ, ਪੂਰਾ ਪਾਇਆ ਸਗਲੀ ਤਿਖਾ ਬਜੰਤੀਆ। ਆਖਰੀ ਸ਼ਬਦ ਸੁਣ ਯਾਰ ਹਮਾਰੇ ਸੱਜਣ, ਇੱਕ ਕਰੂੰ ਬੇਨੰਤੀ। ਉਹਨਾਂ ਨੂੰ ਪਤਾ ਲੱਗ ਗਿਆ ਚਰਨਾਂ ਤੇ ਪੈ ਪੈ ਮਹਾਰਾਜ ਨੇ ਭਗਤਾਂ ਦੀ ਪੈਜ ਰੱਖੀ, ਕਹਿੰਦੇ ਭਗਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗਿਆਨ ਸਿੰਘ, ਸਨ of ਸਰਦਾਰ ਨਾਜਰ ਸਿੰਘ, ਪਿੰਡ ਰਜਾਪੁਰ, ਜ਼ਿਲ੍ਹਾ ਕਪੂਰਥਲਾ।
ਹਾਂਜੀ।
ਸਾਡੇ ਇੱਥੇ ਸ਼ਹੀਦਾਂ ਸਿੰਘਾਂ ਦਾ ਅਸਥਾਨ ਹੈ। ਇੱਥੇ ਸਾਲਾਨਾ ਮੇਲਾ ਸੰਗਤਾਂ ਵੱਲੋਂ ਕਰਵਾਇਆ ਜਾਂਦਾ ਰਲ ਮਿਲ ਕੇ, ਤੇ ਸਾਰੇ ਨਗਰ ਦੀਆਂ ਸੰਗਤਾਂ, ਸਾਰੇ ਏਰੀਏ ਦੀਆਂ ਸੰਗਤਾਂ ਇਸ ਮੇਲੇ ਦੇ ਵਿੱਚ ਸਹਿਯੋਗ ਦਿੰਦੀਆਂ। ਤੋ ਇਹ ਮੇਲਾ ਜਿਹੜਾ ਲਗਭਗ ਕੋਈ ਉੱਨੀ ਸੌ ਚੁਰਾਸੀ ਦੇ ਵਿੱਚ ਪਹਿਲਾ ਅਖੰਡ ਪਾਠ ਸਾਹਿਬ ਅਸੀਂ ਆਰੰਭ ਕਰਵਾਇਆ ਸੀ। ਉਸ ਤੋਂ ਬਾਅਦ ਸੰਗਤਾਂ ਦਾ ਇੰਨਾ ਉਤਸ਼ਾਹ ਵਧਿਆ ਕਿ ਅੱਜ ਤੱਕ ਲਗਾਤਾਰ ਇਹ ਜਿਹੜੀ ਸੰਤ ਸ਼ਹੀਦਾਂ ਸਿੰਘਾਂ ਦੀ ਬਰਸੀ ਆ, ਇਹ ਚੱਲਦੀ ਆ ਰਹੀ ਆ, ਤੇ ਸੰਗਤਾਂ ਲਗਭਗ ਸਾਰੇ ਏਰੀਏ ਦੀਆਂ ਸੰਗਤਾਂ ਸੇਵਾ ਕਰਦੀਆਂ।
ਹਾਂਜੀ।
ਤੋ ਇਹ ਬਾਬਾ ਜੀ ਹੁਣੀ ਸਾਡੇ ਸਰਦਾਰ ਗੁਰਮੁਖ ਸਿੰਘ ਜੀ, ਜਥੇਦਾਰ ਗੁਰਮੁਖ ਸਿੰਘ ਜੀ ਕਪੂਰਥਲਾ ਤੋਂ, ਇਹ ਵੀ ਹਰ ਸਾਲ ਇੱਥੇ ਹਾਜ਼ਰੀ ਭਰਦੇ ਆ। ਸਾਡੇ ਸਰਪੰਚ ਸਾਹਿਬ, ਹੋਰ ਮੈਂਬਰ ਪੰਚਾਇਤ ਸਾਹਿਬਾਨ ਸਾਰੇ ਜਿਹੜੇ ਆ ਇਸ ਮੇਲੇ ਦੇ ਵਿੱਚ ਹਾਜ਼ਰੀ ਭਰਦੇ ਆ ਤੇ ਇਸ ਮੇਲੇ ਨੂੰ ਸੰਪੂਰਨ ਕਰਵਾਉਣ ਵਾਸਤੇ ਸਹਿਯੋਗ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਸੰਗਤਾਂ ਵਾਸਤੇ ਕੀ ਕੀ ਉਪਰਾਲੇ ਕੀਤੇ ਗਏ? ਸੰਗਤਾਂ ਵਾਸਤੇ।
ਸੰਗਤਾਂ ਵਾਸਤੇ ਆਮ ਤੌਰ ਤੇ ਕੀ ਦੇਖਿਆ ਜਾਂਦਾ ਕਿ ਜਿਹੜੀਆਂ ਸੰਗਤਾਂ ਲਗਭਗ ਸਾਡੀ ਏਜ ਦੀਆਂ ਸੰਗਤਾਂ ਹੈਗੀਆਂ, ਉਹ ਤੇ ਇਸ ਕੰਮ ਦੇ ਵਿੱਚ ਰੁਚੀ ਰੱਖਦੇ ਆ, ਲੇਕਿਨ ਜਿਹੜੀਆਂ ਥੱਲੇ ਵਾਲੀਆਂ ਸੰਗਤਾਂ ਹੈਗੀਆਂ, ਅੱਜ ਕੱਲ੍ਹ ਉਹਨਾਂ ਸੰਗਤਾਂ ਦੇ ਵਿੱਚ ਰੁਝਾਨ ਘਟਦਾ ਜਾ ਰਿਹਾ। ਉਹਦਾ ਕਾਰਨ ਇਹ ਹੈ ਕਿ ਸੱਠ ਪਰਸੈਂਟ ਜਿਹੜੇ ਜਿਹੜੀ ਜਨਰੇਸ਼ਨ, ਮਲਾਈ ਜਨਰੇਸ਼ਨ ਕਹਿ ਲੈਂਦੇ ਆ, ਉਹ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਹੀ ਆ ਔਰ ਜਿਹੜੇ ਸਿਆਣੇ ਬਜ਼ੁਰਗ ਆ ਉਹ ਇਸ ਚੀਜ਼ ਦੇ ਵਿੱਚ ਰੁਚੀ ਰੱਖਦੇ ਆ ਧਾਰਮਿਕ ਕੰਮ ਦੇ ਵਿੱਚ। ਲੇਕਿਨ ਸਾਡਾ ਮੇਨ ਮਕਸਦ ਹੈ ਕਿ ਜਿਹੜੀ ਥੱਲੇ ਵਾਲੀ ਜਨਰੇਸ਼ਨ ਆ, ਇਹਨਾਂ ਨੂੰ ਧਾਰਮਿਕ ਲੈਵਲ ਤੇ ਸੇਧ ਦੇਣੀ, ਧਾਰਮਿਕ ਅਸਥਾਨਾਂ ਦੇ ਨਾਲ ਜੋੜਨਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਲਾਉਣਾ। ਸਾਡਾ ਮੇਨ ਮਕਸਦ ਜਿਹੜਾ ਇਹ ਇਹੋ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਹਿੰਦਰ ਸਿੰਘ, ਸਰਪੰਚ ਰਜਾਪੁਰ। ਹਾਂਜੀ। ਇਹ ਸਾਲਾਨਾ ਮੇਲਾ ਇਹ ਸਾਰੇ ਪਰਿਵਾਰ ਵੱਲੋਂ ਬੜਾ ਧੂਮਧਾਮ ਨਾਲ ਹਰ ਸਾਲ ਅ, ਮਨਾਇਆ ਜਾਂਦਾ ਜੀ। ਮੈਂ ਇਹਨਾਂ ਨੂੰ ਬਹੁਤ ਲੱਖ ਲੱਖ ਵਧਾਈ ਦਿੰਦਾ ਜੀ ਇਸ ਮੇਲੇ ਦੀ। ਪਰਮਾਤਮਾ ਇਹਨਾਂ ਨੂੰ ਹੋਰ ਬੁੱਧੀ ਬਲ ਬਖਸ਼ੇ, ਇਹ ਸੇਵਾ ਕਰਨ ਦਾ ਮੌਕਾ ਦੇ ਦੇਣ।
ਠੀਕ, ਮਿਹਰਬਾਨੀ।
ਤੇ ਲਫਾਫਾ ਫੜਿਆ ਤੇ ਲਫਾਫਾ ਕੀ ਕਹਿੰਦਾ?
ਸੱਜਣ ਇੱਕ ਕਰੋ ਬੇਨੰਤੀਆ, ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆ। ਤਿਸ ਤਿਸ ਮੋਹਨ ਲਾਲ ਪਿਆਰੇ, ਤਿਸ ਮੋਹਨ ਲਾਲ ਪਿਆਰੇ, ਹਉ ਫਿਰੋ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ
ਇਹ ਬਾਅਦ ਚ ਜਾਣੀ, ਪਿੱਛੇ ਨਹੀਂ ਹੋਣੀ। ਇਹਦੀ ਸੀਟ ਗਾਂਹ ਖੋਲ ਕੇ ਹੋਣੀ।